ਰਾਜੇ ਬਿੰਦ ਨੂੰ ਲੱਖ ਦਿਆਂ ਲਹਨਤਾ ਨੇ ਜਿਨੇ ਇੱਕ ਕਤਲ ਹੋਏ ਦੋਸਤ ਤੇ ਉਹ ਕਤਲ ਦੇ ਵਿੱਚ ਛਾਮਨ ਲੋਕਾਂ ਦੇ ਨਾਲ ਅੱਜ ਯਾਰੀਆਂ ਪਾਲੀਆਂ ਨੇ ਕਿਵੇਂ ਤੂੰ ਸਿੱਧੂ ਮੁਸੇਹਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ 5-5 ਲੱਖ ਰੁਪਏ ਦੇ ਲੱਕ ਲਿਆ ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮੁਸਿਆਰੇ ਦੀ ਮਾਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੂੰ ਗਲਵਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ ਇਹਦਾ ਮਤਲਬ ਤੇਰੇ ਉਹ ਹੰਝੂ ਜਿਹੜੇ ਨੇ ਉਹ ਨਕਲੀ ਸੀ ਜਾਨੀ ਸੀ ਉਹ ਰੋਣੇ ਉਹ ਤੂੰ ਡਾਂਮੇ ਕਰਕੇ ਦਿਖਾਉਂਦਾ ਸੀ ਇੱਥੋਂ ਤੱਕ ਰਾਜੇ ਬੜਿੰਗ ਦੀ ਰਾਜਨੀਤੀ ਕੱਟੀਆਂ ਹੋ ਜਾਵੇਗੀ ਕਿ ਸਿੱਧੂ ਮੁਸਿਆਰੇ ਦੇ ਕਤਲ ਦੇ ਦੋਸ਼ੀਆਂ ਨੂੰ ਤੂੰ ਅੱਜ 5-5 ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਹਕਰ ਰੱਖੇਗਾ ਆ ਗੂਗਲ ਤੇ ਜਾ ਕੇ ਸਰਚ ਕਰ ਲੋ ਆਯੂਸ਼ੀ ਜਿਹੜੀ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ ਜਿਹਨੇ ਆ ਗਰੁੱਪਾਂ ਦੇ ਵਿੱਚ ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮਸੇਵਾਲੇ ਦੀ ਸਿਕਿਉਰਿਟੀ ਅਸੀਂ ਬਾਸ ਲੈ ਲਈਆ ਤੇ ਅੱਜ ਉਸ ਹੀ ਆਓਸੀ ਨੂੰ ਇਹ ਰਾਜਾ ਵੜਿੰਗ ਜਿਹੜਾ ਆਪਣਾ ਮੀਡੀਆ ਸਲਾਹਕਾਰ ਬਣਾ ਲੁੰਦਾ ਆ ਕਾਂਗਰਸ ਦੇ ਸੁਖਬਾਲ ਸਿੰਘ ਖਹਿਰੇ ਦਾ ਟਵੀਟ ਹੈ ਇਹ ਕੀ ਬਾਕੀ ਆ ਜਿਸ ਗੱਲ ਤੇ ਬੋਲਣਗੇ ਕੀ ਆ ਉਸ ਨੂੰ ਕੀ ਮਦੂਰੀ ਬਣ ਗਈ ਕਿ ਅੱਜ ਕਾਂਗਰਸ ਨੇ ਰਾਜੇ ਬਣ ਕੇ ਉਹ ਆਪਣੀ ਮੀਡੀਆ ਸਲਾਹਕਰ ਰੱਖ ਲਈ ਆ ਆ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ ਕੀ ਬੋਲੇਗਾ ਕੀ ਹੁ ਮਾੜੀ ਮੁੱਟੀ ਸ਼ਰਮ ਆਏਗੀ ਕਾਂਗਰਸ ਨੂੰ ਕਿ ਸਿੱਧੂ ਮਸੇਵਾਲਾ ਜਿਹਦੇ ਦੋਸ਼ੀ ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨ ਇਹ ਸੀ ਕਿ ਸਿੱਧੂ ਮਸੇਵਾਲਾ ਦੀ ਸਿਕਿਉਰਿਟੀ ਨੂੰ ਜੰਬਤ ਕੀਤਾ ਗਿਆ ਜੰਬਤ ਕੀਤਾ ਗਿਆ ਸੀ ਮੀਡੀਆ ਸਲਾਹਕਰ ਅਯੂਸ਼ੀ ਵੱਲੋਂ ਜਿਹੜੀ ਉਸ ਸਮੇਂ ਆਮਾਦੀ ਪਾਰਟੀ ਦੀ ਮੀਡੀਆ ਸਲਾਹਕਰ ਸੀ ਅੱਜ ਉਹੀ ਆ ਉਸੀ ਰਾਜੀ ਬਣੀ ਨੇ 5 ਲੱਖ ਰੱਖ ਲਈ ਆ ਸਾਡੇ ਕਿ ਤੂੰ 50 ਲੱਖ ਦੇ ਕਰੋੜ ਰੁਪਇਆ ਦੇ ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ ਜਿਹੜਾ ਤੂੰ ਆਪਣੇ ਕਤਰ ਹੋਏ ਮੈਂ ਸਮਝਦਾ ਜੀ ਉਹ ਨੌਜਵਾਨ ਨੂੰ ਧੋਖਾ ਦਿੱਤਾ ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ ਜਿਹੜਾ ਯਾਰ ਮਾਰ ਤੇ ਉਤਰਿਆ ਯਾਰ ਉਸ ਜਿਹੜਾ ਜਹਾਨ ਤੋਂ ਦੂਸਤ ਚ ਲੈ ਗਿਆ ਉਹਦੀ ਕੋਈ ਇੱਜ਼ਤ ਰੱਖ ਲੈਂਦਾ ਉਹਦੇ ਪਰਿਵਾਰ ਦੀ ਕੋਈ ਇੱਜ਼ਤ ਰੱਖਣ ਦਾ ਕਿ ਕਾਂਗਰਸ ਇਸ ਤੇ ਜਵਾਬ ਦੇਵੇਗੀ ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਨਾ ਕਿ ਇਹ ਕਰਤੂਤ ਹੈ ਲੋਕਾਂ ਦੀ ਜੇ ਘਟਿਆ ਨਿੰਦਣਯੋਗ ਤੇ ਜਮਾਤ ਖੰਡੇ ਪੱਤਰ ਦੀ ਰਾਜਨੀਤੀ ਯਾਰ ਮਰੇ ਹੋਏ ਯਾਰਾਂ ਦੇ ਵੀ ਤੇ ਵੀ ਮਰਸਾਂ ਦਾ ਕਿ ਉਹਨਾਂ ਦੇ ਇੱਕਤਾ ਲਾਂਦੇ ਜ਼ਿੰਮੇਵਾਰ ਲੋਕ ਜਿਹੜੇ ਉਹ ਉਸ ਦਿਨ ਤੋਂ ਭੂਮਿਕਾ ਨਿਭਾਉਂਦੇ ਨੇ ਸਿਕਿਉਰਿਟੀਆਂ ਯਾਰ ਕਰਦੇ ਨੇ ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆ ਸਲਾਹ ਕਰ ਰੱਖਣ ਦੀਆਂ ਇਹ ਲੋਕ ਕਰਤੂਤਾ ਕਰ ਰਹੇ ਨੇ ਰਾਜੇ ਬੜਿੰਗ ਨੂੰ ਲੱਖ ਦੀਆਂ ਲਾਣਤਾਂ ਨੇ ਜਿਨੇ ਇੱਕ ਕਤਲ ਹੋਏ ਦੋਸਤ ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾਲੀਆਂ ਨੇ ਕਿਵੇਂ ਤੂੰ ਸਿੱਧੂ ਮਸੇਵਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ 5-5 ਲੱਖ ਰੁਪਏ ਦੇ ਲੱਕ ਲਿਆ ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮਸੇਵਾਲੇ ਦੀ ਮਾਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੂੰ ਗਲਵਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ ਇਹਦਾ ਮਤਲਬ ਤੇਰੇ ਉਹ ਹੰਝੂ ਜਿਹੜੇ ਨੇ ਉਹ ਨਕਲੀ ਸੀ ਜਾਣੀ ਸੀ ਉਹ ਰੋਣੇ ਓ ਤੂੰ ਡਰਾਮੇ ਕਰਕੇ ਦਿਖਾਉਂਦਾ ਸੀ ਇੱਥੋਂ ਤੱਕ ਰਾਜੇਵਿੰਗ ਦੀ ਰਾਜਨੀਤੀ ਘਟੀਆਂ ਹੋ ਜਾਵੇਗੀ ਕਿ ਸਿੱਧੂ ਮੁਸੇਵਾਲੇ ਦੇ ਕਤਲ ਦੇ ਦੋਸ਼ੀਆਂ ਨੂੰ ਤੂੰ ਅੱਜ 5-5 ਲੱਖ ਰੁਪਏ ਦੇ ਵਿੱਚ ਆਪਣੇ মিডিਆ ਸਲਾਹਕਾਰ ਰੱਖੇਗਾ ਆ ਗੂਗਲ ਤੇ ਜਾ ਕੇ ਰਿਸਰਚ ਕਰ ਲੋ ਆਯੂਸ਼ੀ ਜਿਹੜੀ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ মিডিਆ ਸਲਾਹਕਾਰ ਸੀ ਜਿਨੇ ਆ ਗਰੁੱਪਾਂ ਦੇ ਵਿੱਚ মিডিਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮੁਸੇਵਾਲੇ ਦੀ ਸਿਕਿਉਰਿਟੀ ਅਸੀਂ ਬਾਅਸ ਲੈ ਲਈ ਹੈ ਅੱਜ ਉਸ ਹੀ ਆਯੂਸੀ ਨੂੰ ਇਹ ਰਾਜਾ ਵੜਿੰਗ ਜਿਹੜਾ ਆਪਣਾ মিডিਆ ਸਲਾਹਕਾਰ ਬਣਾ ਲੰਨਾ ਆ ਕਾਂਗਰਸ ਦੇ ਸੁਖਬਾਲ ਸਿੰਘ ਖੈਰੇ ਦਾ ਟਵੀਟ ਹੈ ਇਹ ਕੀ ਚਾ ਕੀ ਆ ਜਿਸ ਗੱਲ ਤੇ ਬੋਲਣਗੇ ਕਿ ਆ ਆਯੂਸੀ ਨੂੰ ਕੀ ਮਜ਼ਦੂਰੀ ਬਣ ਗਈ ਕਿ ਅੱਜ ਕਾਂਗਰਸ ਨੇ ਰਾਜਾ ਵੜਿੰਗ ਨੇ ਆਪਣੀ মিডিਆ ਸਲਾਹਕਾਰ ਰੱਖ ਲਈ ਆ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ ਕੀ ਬੋਲੇਗਾ ਕੀ ਹੁ ਮਾੜੀ ਮੁੱਟੀ ਸ਼ਰਮ ਆਏਗੀ ਕਾਂਗਰਸ ਨੂੰ ਕਿ ਸਿੱਧੂ ਮਸੇਵਾਲਾ ਜਿਹੜੇ ਦੋਸ਼ੀ ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨ ਇਹ ਸੀ ਕਿ ਸਿੱਧੂ ਮਸੇਰੇ ਦਾ ਸਿਕਿਉਰਿਟੀ ਨੂੰ ਜਮਤਕ ਕੀਤਾ ਗਿਆ ਜਮਤਕ ਕੀਤਾ ਗਿਆ ਸੀ ਮੀਡੀਆ ਸਲਾਹਕਾਰ ਅਲੂਸ਼ੀ ਵੱਲੋਂ ਜਿਹੜੀ ਉਸ ਸਮੇਂ ਆਮ ਆਦੀ ਪਾਰਟੀ ਦੀ ਮੀਡੀਆ ਸਲਾਹਕਾਰ ਸੀ ਅੱਜ ਉਹ ਹੀ ਆਉਸ਼ੀ ਰਾਜੇ ਬਣੀ ਨੇ 5 ਲੱਖ ਦੇ ਰੱਖ ਲਿਆ ਸਾਡੇ ਕਿ ਤੂੰ 50 ਲੱਖ ਦੇ ਕਰੋੜ ਰੁਪਏ ਦੇ ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ ਜਿਹੜਾ ਤੂੰ ਆਪਣੇ ਕਤਲ ਹੋਏ ਮੈਂ ਸਮਝਦਾ ਕਿ ਉਹ ਨੌਜਵਾਨ ਨੂੰ ਧੋਖਾ ਦਿੱਤਾ ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ ਜਿਹੜਾ ਯਾਰ ਮਾਰ ਤੇ ਉਤਰਿਆ ਯਾਰ ਉਸ ਜਿਹੜਾ ਜਹਾਨ ਤੋਂ ਦੋਸਤ ਚਲਾ ਗਿਆ ਉਹਦੀ ਕੋਈ ਇਲਾਜਤ ਰੱਖ ਲੰਦਾ ਉਹਦੇ ਪਰਿਵਾਰ ਦੀ ਕੋਈ ਇਲਾਜਤ ਰੱਖਣ ਦਾ ਕਿ ਕਾਂਗਰਸ ਇਸ ਤੇ ਜਵਾਬ ਦੇਵੇਗੀ ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਨਾ ਕਿ ਇਹ ਕਰਤੂਤ ਹੈ ਲੋਕਾਂ ਦੀ ਜੇ ਘੱਟੀਆਂ ਨਿੰਦਣਯੋਗ ਤੇ ਜਮਾਤ ਖੰਡੇ ਪੁੱਤਰ ਦੀ ਰਾਜਨੀਤੀ ਯਾਰ ਮਰੇ ਹੋਏ ਯਾਰਾਂ ਤੇ ਵੀ ਤੇ ਵੀ ਮਰਸਾਂ ਦਾ ਤੇ ਉਹਨਾਂ ਦੇ ਕਾਤਲਾਂ ਦੇ ਜ਼ਿੰਮੇਵਾਰ ਲੋਕ ਜਿਹੜੇ ਉਹ ਉਸ ਦਿਨ ਤੋਂ ਭੂਮਿਕਾ ਨਿਭਾਉਂਦੇ ਨੇ ਸਿਕਿਉਰਟੀਆਂ ਯਾਰ ਕਰਦੇ ਨੇ ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆ ਸਲਾਹਕਾਰ ਰੱਖਣ ਦੀਆਂ ਇਹ ਲੋਕ ਕਰਤੂਤਾ ਕਰ ਰਹੇ ਨੇ। ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇਐਮ ਮੀਡੀਆ ਟੀਵੀ। ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027।